ਸੁੱਤਾ ਪਿਆ ਰਿਹਾ, ਉਵੇਂ ਗਗਨ ਅਨਮੋਲ ਆ ਗਿਆ, ਗਏ ਇਕੱਠੇ ਕਰ ਲਏ, ਤਮਾਸ਼ਾ ਬਣਾ ਲਿਆ। ਇਹ ਪੰਜਾਬ ਨੂੰ ਉਜਾੜਦੀਆਂ ਸਕੀਮਾਂ ਇਹਨਾਂ ਦੀਆਂ। ਇਹਨਾਂ ਨੂੰ ਸੋਚਣਾ ਚਾਹੀਦਾ ਵੀ ਕੋਈ ਭਲਾ ਚੰਗੇ ਬੰਦੇ ਲਿਆ ਕੇ ਪੰਜਾਬ ਦਾ ਭਲਾ ਸੋਚਣ। ਇਹ ਨਚਾਰ ਲਿਆ ਲਿਆ ਕੇ, ਇਹ ਨਚਾਰ ਸਾਡਾ ਕੀ ਕਰਨਗੇ? ਅੱਗੇ ਸਦੀਕ ਨੂੰ ਵੋਟਾਂ ਪਾਈਆਂ।
ਹੜ ਵਾਧੇ ਜਾਣੇ, ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੜ ਵਾਧੇ ਜਾਣੇ। ਹੰਸਰਾਜ ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੰਸਰਾਜ ਦਾ ਕਰੋ ਸਿਆਪਾ। ਸੂਫੀ ਕਵੀ ਕਹਿੰਦਾ ਨੇ ਆਪਣੇ ਦਾ ਕਰੋ ਸਿਆਪਾ।
ਜ਼ਬਾਨ ਦੇ ਜ਼ਰੀਏ ਜੋ ਮੈਂ ਦੱਸਿਆ ਉਹ ਦੱਸੋ, ਜੋ ਮੋਦੀ ਸਾਹਿਬ ਦੱਸਦੇ ਹੋ, ਜੋ ਤੁਹਾਡੇ ਖਿਆਲ ਚ ਆ ਗਏ ਉਹ ਦੱਸੋ। ਲੋਕਾਂ ਦੀਆਂ ਗਲਤਫਹਿਮੀਆਂ ਪਹਿਲਾਂ ਦੂਰ ਕਰੋ ਤੇ ਲੋਕਾਂ ਨੂੰ ਸਮਝਾਓ ਕਿ ਮਾਲਵੇ 'ਚ ਕਦੀ ਆਪਾਂ ਨੂੰ ਆਪਣਾ ਚੋਣ ਨਿਸ਼ਾਨ ਹੀ ਨਹੀਂ ਸੀ ਮਿਲਿਆ, ਕਮਲ ਇੰਡੀਪੈਂਡੈਂਟ। ਪਹਿਲੀ ਵਾਰੀ ਕਮਲ ਦਾ ਫੁੱਲ ਖਿੜਨਾ ਜੋ, ਇਹਨੂੰ ਖਿੜਨ ਦਿਓ। ਇੱਕ ਵਾਰੀ ਇੱਥੇ ਬੂਟਾ ਲੱਗ ਗਿਆ ਤੇ ਫਿਰ ਤੁਹਾਨੂੰ ਪਤਾ ਹੀ ਆ ਮੋਦੀ ਦਾ, ਸਲਾਬੇ ਚੱਕ ਦੋ, ਜੋ ਜੋ ਕਹੋਗੇ ਉਹ ਲੈ ਕੇ ਆਊਗਾ। ਆਹ ਦੇਖ ਲਓ ਤੁਹਾਡੇ ਸਾਹਮਣੇ, ਮੈਂ ਕਿਹੜਾ ਗੱਪਾਂ ਮਾਰਦਾ। ਯੂਪੀ ਦੀ ਕੀ ਹਾਲਤ ਹੁੰਦੀ ਸੀ, ਕੋਈ ਇੰਨਾ ਸਹਿਮੀ ਹੋਏ ਹੁੰਦੇ ਸੀ ਲੋਕ, ਲਾਅ ਐਂਡ ਆਰਡਰ ਦੀ ਇੰਨੀ ਪ੍ਰੋਬਲਮ ਸੀ, ਰੋਟੀ ਕਿਸੇ ਨੂੰ ਮਿਲਦੀ ਨਹੀਂ ਸੀ, ਦਿਨੇ ਹੀ ਲੋਕੀ ਕੁੰਡੇ ਲਾ, ਕੋਈ ਕੋਈ ਕਿੱਦਾਂ ਕਿੱਦਾਂ ਦੀ ਬਦਮਾਸ਼ੀਆਂ ਉੱਥੇ ਹੁੰਦੀਆਂ ਸੀ, ਧੀਆਂ ਭੈਣਾਂ ਦੀ ਇੱਜ਼ਤ ਮਹਿਫੂਜ਼ ਹੀ ਨਹੀਂ ਸੀ। ਹੁਣ ਉਹਨੇ ਕਈ ਤਾਂ ਆਪਣਾ ਸੋਧਾ ਲਾਤਾ ਬਾਲਿਆਂ ਨੂੰ, ਤੇ ਜਿਹੜੇ ਬਚੇ ਉਹ ਕਹਿੰਦੇ ਜੀ ਸਾਨੂੰ ਜੇਲ੍ਹ 'ਚ ਭੇਜ ਦਿਓ। ਕੋਈ ਆਪ ਕਹਿੰਦਾ ਹੁੰਦਾ ਉਹ ਕਹਿੰਦਾ ਜੇਲ੍ਹ 'ਚ ਕੀ, ਜੇਲ੍ਹ 'ਚ ਕਿਉਂ ਜਾਣਾ ਬਦਮਾਸ਼ੋ? ਕਹਿੰਦੇ ਜੀ ਬਾਹਰ ਤੁਸੀਂ ਜਰਾ ਬੜੇ ਆਰਾਮ ਨਾਲ ਮਾਰ ਦਿੰਦੇ, ਜੇਲ੍ਹ 'ਚ ਬਚੇ ਰਵਾਂਗੇ। ਆ ਹੁਣ ਪਿਛਲੇ ਹਫ਼ਤੇ ਤੋਂ ਤਾਂ ਕਹਿਣ ਲੱਗੇ ਜੇਲ੍ਹ 'ਚ ਵੀ ਨਾ ਭੇਜੋ, ਤੁਸੀਂ ਜੇਲ੍ਹ 'ਚ ਵੀ ਨਹੀਂ ਬਖਸ਼ਦੇ। ਕੀਤਾ ਨਾ ਹੁਣੇ ਉਹ ਉਹ ਮੋਦੀ ਨੇ ਭੇਜਿਆ ਸੀ ਜੋਗੀ। ਤੇ ਪੰਜਾਬ ਦੀ ਧਰਤੀ ਤੇ ਜ਼ਬਰ ਜ਼ੁਲਮ ਨਹੀਂ ਹੋਣਾ, ਇਹਨਾਂ ਨੂੰ ਤੇ ਕਲਾਵੇ ਵਿੱਚ ਲਓਗੇ, ਸਾਰੇ ਦੇਸ਼ ਲਈ ਜਾਨਾਂ ਵੀ ਕੁਰਬਾਨ ਕਰ ਦੇਣਗੇ। ਇਹ ਜਾ ਕੇ ਗੱਲ ਦੱਸੋ ਕਿ ਕਮਲ ਦਾ ਫੁੱਲ ਖਿੜਨਾ ਚਾਹੀਦਾ। ਤੇ ਇਹ ਵੀ ਦੱਸੋ ਹੁਣ ਸਿੱਲੀ ਸਿੱਲੀ ਨਹੀਂ, ਠੰਡੀ ਠੰਡੀ ਹਵਾ ਆਉਣੀ ਆ। ਸਿੱਲੀ ਸਿੱਲੀ 'ਚ ਕਈ ਵਾਰੀ ਆਂਸੂ ਵੀ ਹੁੰਦੇ ਆ, ਕਈ ਤਰ੍ਹਾਂ ਦੀ ਹੁੰਦੀ ਆ। ਉਹਨਾਂ ਨੂੰ ਕੀ ਕਹਿਣਾ? ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਦਾ ਫੁੱਲ ਖਿੜੇਗਾ, ਉਹ ਮਾਲਵੇ ਚ ਫੁੱਲ ਖਿੜੇਗਾ, ਮਾਲਵੇ ਚ ਕਮਲ ਖਿਲੇਗਾ। ਇਹ ਜੋ ਠੰਡੀ ਠੰਡੀ, ਇਹ ਜੋ ਠੰਡੀ ਠੰਡੀ, ਚਲੋ ਫਿਰ ਲਾ ਦਿਓ ਤਾੜੀ। ਨਹੀਂ ਏਦਾਂ ਵਨ ਟੂ, ਇਹ ਜੋ ਠੰਡੀ ਠੰਡੀ, ਹੱਥ ਉੱਪਰ ਚੱਕ ਲਓ ਫਿਰ। ਇਹ ਜੋ ਠੰਡੀ ਠੰਡੀ, ਇਹ ਜੋ ਠੰਡੀ ਠੰਡੀ, ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਦਾ ਫੁੱਲ ਖਿੜੇਗਾ, ਉਹ ਕਮਲ ਦਾ ਫੁੱਲ ਖਿੜੇਗਾ, ਮੋਦੀ ਕਹਿੰਦਾ ਏ ਸੁਨੇਹਾ ਦੇ ਕੇ ਜਾ, ਕਮਲ ਦਾ ਫੁੱਲ ਖਿੜੇਗਾ, ਉਹ ਕਮਲ ਦਾ ਫੁੱਲ ਖਿੜੇਗਾ। ਸਦੀਆਂ ਤੋਂ ਵਿਛੜੇ, ਸਦੀਆਂ ਤੋਂ ਪਿਛੜੇ ਜੋ ਅੱਗੇ ਹੁਣ ਆਉਣਗੇ, ਕਿਸਾਨ ਵੀ ਘਰਾਂ 'ਚ ਦੀਵਾਲੀਆਂ ਜਗਾਉਣਗੇ। ਫੈਕਟਰੀਆਂ ਵਾਲੇ, ਇੰਡਸਟਰੀ ਵਾਲੇ, ਇੰਡਸਟਰੀ ਵਾਲੇ ਖੁਸ਼ੀਆਂ ਮਨਾ, ਕਮਲ ਦਾ ਫੁੱਲ ਖਿਲੇਗਾ। ਇਹ ਨਾਲ ਦੀ ਨਾਲ ਲਿਖ ਰਿਹਾ, ਤੱਤਾ ਤੱਤਾ ਹੀ ਸੁਣਾ ਰਿਹਾ, ਲਿਖਿਆ ਲੁਖਿਆ ਨਹੀਂਗਾ। ਸਾਰੇ ਸਾਰੇ ਉੱਚੀ ਉੱਚੀ ਸਾਰੇ ਦੇਵੋਗਾ, ਕਮਲ ਦਾ ਫੁੱਲ ਖਿਲੇਗਾ, ਉਹ ਕਮਲ ਦਾ ਫੁੱਲ ਖਿਲੇਗਾ। ਵਿਮਾਲ ਵਿੱਚ ਫੁੱਲ ਖਿੜੇਗਾ, ਕਮਲ ਦਾ ਫੁੱਲ ਖਿੜੇਗਾ ਜੀ, ਕਮਲ ਦਾ ਫੁੱਲ ਖਿੜੇਗਾ। ਭਾਰਤ ਮਾਤਾ ਦੀ ਜੈ। ਵੰਦੇ।